ਸੁਣਿਆ ਸੀ ਕੰਨਾਂ ਨਾਲ ਯੂਕੇ, ਲੈ ਗਈ ਮੈਨੂੰ ਕਿਸਮਤ ਧੂਹ ਕੇ। ਜਦ ਯੂਕੇ ਦਾ ਵੀਜ਼ਾ ਲੱਗਾ, ਨੱਚੇ ਮਾਰ ਢੋਲ ਤੇ ਡੱਗਾ। ਹਾਂਜੀ। ਹੋ ਗਈ ਪਿੰਡ 'ਚ ਬੱਲੇ ਬੱਲੇ, ਯਾਰ ਹੋਰੀਂ ਯੂਕੇ ਨੂੰ ਚੱਲੇ।
ਚੱਲੇ।
ਸਾਰੇ ਪਾਸੇ ਫੋਨ ਘੁਮਾਇਆ, ਮੰਡੇ ਸੁਬ੍ਹਾ ਫਲਾਈਟ ਸੁਣਾਇਆ। ਸਕਿਆਂ ਤਾਈਂ ਸੁਨੇਹਾ ਘੱਲਿਆ ਵੀ ਮੁੰਡਾ ਸਾਡਾ ਬਾਹਰ ਚੱਲਿਆ। ਇਕੱਠੇ ਹੋ ਕੇ ਨਾਤੀ ਆਏ, ਰਲ ਮਿਲ ਸਭ ਨੇ ਜਸ਼ਨ ਮਨਾਏ, ਸੱਜਣ ਮਿੱਤਰ ਦੇਣ ਵਧਾਈਆਂ, ਵਿੱਚੋਂ ਸਭ ਨੇ ਆਸਾਂ ਲਾਈਆਂ। ਬਈ ਯਾਰ ਸਾਡਾ ਯੂਕੇ ਜਾਊ, ਸਾਡੇ ਲਈ ਕੋਈ ਚੀਜ਼ ਘਲਾਊ। ਭੂਆ, ਮਾਸੀ, ਚਾਚੀ, ਤਾਈ, ਜਿਸ ਵੀ ਸੁਣਿਆ ਭੱਜੀ ਆਈ। ਸਭ ਨੇ 100-100 ਸ਼ਗਨ ਫੜਾਇਆ, ਠਾਕੇ ਜਿੰਨੀ ਹੋ ਗਈ ਮਾਇਆ। ਹਾਂ। ਆਖਣ ਕਰਮ ਤੇਜ਼ ਆ ਤੇਰੇ, ਹੁਣ ਤੇਰੇ ਕੋਲ ਨੋਟ ਬਥੇਰੇ। ਸੁੱਖੀ ਸਾਂਦੀ ਕਾਕਾ ਜਾਵੀਂ, ਸਾਡੇ ਦਾ ਵੀ ਕੰਮ ਬਣਾਵੀਂ। ਹਾਂ। ਦਿਲ ਵਿੱਚ ਸਭ ਨੇ ਸੁਪਨੇ ਸਾਜੇ, ਖੁਸ਼ੀ ਖੁਸ਼ੀ ਮੈਂ ਚੜ੍ਹ ਗਿਆ ਜਹਾਜ਼ੇ। ਜਹਾਜ਼ ਹੀਥਰੋ ਲੈਂਡ ਹੋ ਗਿਆ, ਸ਼ੁਰੂ ਦਿਸਣਾ ਇੰਗਲੈਂਡ ਹੋ ਗਿਆ।
ਇੰਗਲੈਂਡ ਹੋ ਗਿਆ, ਵਾਹ।
ਏਅਰਪੋਰਟ ਤੋਂ ਬਾਹਰ ਆਏ, ਜੀ। ਵੱਖਰੇ ਰੰਗ ਵਲੈਤ ਵਿਖਾਏ। ਜਿੱਧਰ ਵੇਖਾਂ ਆਲੇ ਦੁਆਲੇ ਨਜ਼ਰੀਂ ਆਉਂਦੇ ਗੋਰੇ ਕਾਲੇ। ਕਾਹਲੀ ਕਾਹਲੀ ਭੱਜੇ ਜਾਂਦੇ, ਭੱਜੇ ਜਾਂਦੇ ਬਰਗਰ ਖਾਂਦੇ। ਲੰਮੀ ਸਿਗਰਟ ਮੂੰਹ ਵਿੱਚ ਪਾ ਕੇ, ਲਾਈਟਰ ਦੇ ਨਾਲ ਅੱਗ ਲਗਾ ਕੇ, ਮਾੜਾ ਜਿਵੇਂ ਸਕੂਟਰ ਮਾਰੇ, ਏਦਾਂ ਧੂੰਆਂ ਮਾਰਨ ਸਾਰੇ। ਮਾੜਾ ਜਿਵੇਂ ਸਕੂਟਰ ਮਾਰੇ, ਏਦਾਂ ਧੂੰਆਂ ਮਾਰਨ ਸਾਰੇ। ਬੰਦਾ ਐਵਰੀਵਨ ਸਮੋਕਿੰਗ, ਨਾ ਕੋਈ ਰੋਕਿੰਗ, ਨਾ
ਕੋਈ ਟੋਕਿੰਗ। ਹਾਂ।
ਤੇ ਆਪਾਂ ਸਾਰੇ ਫਿਕਰ ਭੁਲਾਏ। ਜੀ। ਚੇਤੇ ਕੀਤਾ ਹੈਲੋ ਹਾਈ। ਹਾਂ। ਯਾਦ ਸ਼ਬਦ ਦੋ ਕੀਤੇ ਫੌਰੀ, thank you, thank you, sorry, sorry. How are you ਦਾ ਰੱਟਾ ਲਾਇਆ, ਆਲ ਰਾਈਟ ਸੰਘ ਵਿੱਚ ਫਸਾਇਆ। ਅੱਛਾ। Welcome, see you, okay, bye, ਬੋਲ ਬੋਲ ਕੇ ਮਸਾਂ ਪਕਾਏ। ਹਾਂ। ਹੁਣ ਯੂਕੇ ਦੀ ਸੁਣੋ ਕਹਾਣੀ।
ਹਾਂਜੀ।
ਹੁਣ ਯੂਕੇ ਦੀ ਸੁਣੋ ਕਹਾਣੀ, ਵਾਂਗ ਮਸ਼ੀਨਾਂ ਚੱਲਣ ਪ੍ਰਾਣੀ। ਕੀ ਪੰਜਾਬੀ, ਗੋਰਾ, ਚੀਨਾ, ਸਾਰੇ ਬੰਦੇ ਬਣੇ ਮਸ਼ੀਨਾਂ। ਛੇਤੀ ਛੇਤੀ ਜੰਗਲ ਜਾਣਾ, ਛੇਤੀ ਛੇਤੀ ਪਿੰਡੇ ਨਹਾਣਾ, ਛੇਤੀ ਛੇਤੀ ਕੱਪੜੇ ਪਾਉਣੇ, ਛੇਤੀ ਛੇਤੀ ਲੌਕ ਲਗਾਉਣੇ। ਛੇਤੀ ਛੇਤੀ ਰੋਟੀ ਖਾਣੀ, ਛੇਤੀ ਛੇਤੀ ਪੀਣਾ ਪਾਣੀ। ਛੇਤੀ ਛੇਤੀ ਕੱਪੜੇ ਪਾਉਣੇ, ਛੇਤੀ ਛੇਤੀ ਲੌਕ ਲਗਾਉਣੇ, ਛੇਤੀ ਛੇਤੀ ਬੱਸੇ ਬਹਿਣਾ, ਛੇਤੀ ਛੇਤੀ ਥੱਲੇ ਲਹਿਣਾ। ਛੇਤੀ ਛੇਤੀ ਕੰਮੇ ਲੱਗੇ, ਜਿਵੇਂ ਜੱਟ ਨੇ ਜੋੜੇ ਢੱਗੇ, ਚੜ੍ਹੋ ਪੌੜੀਆਂ ਉਤਰੋ ਥੱਲੇ, ਲੋਡ ਕੰਮ ਦਾ ਬੱਲੇ ਬੱਲੇ।
ਬੱਲੇ ਬੱਲੇ।
ਜਦੋਂ ਬੌਸ ਨੇ ਘੜੀ ਵਿਖਾਈ, 5 ਮਿੰਟ ਵਿੱਚ ਚਾਹ ਮੁਕਾਈ। ਖੜ੍ਹੇ ਖੜ੍ਹੇ ਰੋਟੀ ਖਾ ਲੀਤੀ, ਕੋਈ ਕਿਸੇ ਨਾਲ ਗੱਲ ਨਾ ਕੀਤੀ। ਜੀ। ਕੰਮ ਕਰੋ ਜੀ, ਕੰਮ ਕਰੋ ਜੀ, ਨਹੀਂ ਤਾਂ ਕਿਧਰੇ ਹੋਰ ਮਰੋ ਜੀ।
ਹੋਰ ਮਰੋ।
ਯੂਕੇ ਕਹਿੰਦਾ, ਸੁਣ ਲੈ ਕਾਕਾ, ਪਾਉਂਡ ਦੇਵਤਾ ਤੇਰਾ ਆਕਾ, ਜਿਸ ਬੰਦੇ ਨੂੰ ਫੀਵਰ ਹੋ ਜੇ, ਉਹਦਾ ਸਾਰਾ ਕੰਮ ਖਲੋ ਜੇ। ਸੌਰੀ ਬਹੁਤਾ ਕਹਿ ਨਹੀਂ ਹੋਣਾ, ਇੱਥੇ ਤੇਥੋਂ ਰਹਿ ਨਹੀਂ ਹੋਣਾ। ਜੀ। ਬੈਠਣ ਦਾ ਨਹੀਂ ਟਾਈਮ ਭਰਾਵਾ, ਹੋ ਕੇ ਰਹੀਂ ਜਰਾ ਕਾਇਮ ਭਰਾਵਾ। ਰੱਖ ਹਮੇਸ਼ਾ ਕੋਲ ਜਵਾਨਾ, ਪੈਰਾਸੀਟਾਮੋਲ ਜਵਾਨਾ। ਹਾਂ। ਰੱਖ ਹਮੇਸ਼ਾ ਕੋਲ ਜਵਾਨਾ, ਪੈਰਾਸੀਟਾਮੋਲ ਜਵਾਨਾ, ਨਹੀਂ ਤੇ ਤੇਥੋਂ